ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ AulakhFarm ਨੂੰ ਬਹੁਤ ਪਿਆਰ ਦਿੰਦੇ ਆ ਤੇ ਆਪਾਂ ਲੈ ਕੇ ਇੱਕੇ ਵੀਰ ਦੇ ਤਿੰਨ ਟਰੈਕਟਰ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, like, share, comment, channel follow ਕਰ ਦਿਓ। ਤੇ ਇਹ ਵੀਰੇ ਆ 605 ਅਰਜਨ 2009 ਮਾਡਲ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ ਜਾ ਤੇ ਕੋਕਾ ਪੀਸ ਟਰੈਕਟਰ ਆ, 70 ਪੈਸੇ ਟਾਇਰ ਆ ਤੇ ਨਿੱਕਾ ਜਿਹਾ ਮੁੰਡਾ ਖੜਾ, ਡੈਕ ਲੱਗਿਆ ਵਾ, ਫਾਈਬਰ ਦੀ ਛਤਰੀ ਲੱਗੀ ਆ, ਪੰਜਾਬ ਨੰਬਰ ਆ, ਡੰਡਾ ਪੱਟੀ ਡਾਵਰ ਨਾਲ ਆ। ਆਪਾਂ ਦੂਜਾ ਏਰੀਆ ਹੈਗਾ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮੁੱਦਕੀ, ਨੇੜੇ ਤਲਵੰਡੀ ਭਾਈ, ਕੋਲੇ ਤਲਵੰਡੀ ਭਾਈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਵਧੀਆ ਟਰੈਕਟਰ ਆ, 605 ਅਰਜਨ ਤੇ 70 ਪੈਸੇ ਟਾਇਰ ਆ ਤੇ 2009 ਮਾਡਲ ਆ, ਰੰਗ ਪੇਂਟ ਦਾ ਸਾਰਾ ਨੀਟ ਆ ਜਾ ਤੇ ਕੋਕਾ ਪੀਸ ਟਰੈਕਟਰ। ਆਪਾਂ ਰੇਟ ਦੀ ਗੱਲ ਕਰੀਏ ਇਹਦੀ, ਰੇਟ ਹੈਗਾ ਇਹਦਾ 3,40,000 ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਤੇ ਕੋਕਾ ਪੀਸ ਟਰੈਕਟਰ ਅਰਜਨ 605। ਤੇ ਅੱਗੇ ਆ ਗਿਆ 99 ਮਾਡਲ, ਇੰਜਣ ਗੇਅਰ ਲਿਫਟ ਦਾ ਓਕੇ ਆ, 855 ਤੇ 80 ਪੈਸੇ ਟਾਇਰ ਇਹਦੇ, ਇੰਜਣ ਗੇਅਰ ਲਿਫਟ ਦਾ ਓਕੇ ਚਾਰੇ ਹੀ। ਮੂਹਰਲੇ ਜਮਾਂ ਨਵੇਂ ਆ ਟਾਇਰ ਤੇ 90 ਪੈਸੇ ਟਾਇਰ ਪਏ ਆ, ਮਗਰਲੇ ਟਾਇਰ ਹੈਗੇ 70 80 ਪੈਸੇ। ਤੇ ਪੰਜਾਬ ਮਗਰ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਤੇ ਆਪਾਂ ਇੱਕੇ ਵੀਰ ਦਾ ਸਮਾਨ ਲੈ ਕੇ ਆਏ ਆ। ਤੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 1,80,000 ਰੁਪਈਆ ਤੇ 1999 ਮਾਡਲ ਆ ਤੇ ਏਰੀਆ ਹੈਗਾ ਪਿੰਡ ਮੁੱਦਕੀ ਤੇ ਨੇੜੇ ਤਲਵੰਡੀ ਭਾਈ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ। ਤਿੰਨੇ ਟਰੈਕਟਰ ਇੱਕੇ ਵੀਰ ਦੇ ਆ। ਕੋਕਾ ਪੀਸ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਤੇ 855 ਟਰੈਕਟਰ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। 1,80,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਵੀ ਚੈਨਲ ਫੋਲੋ ਕਰਿਓ, 5000 ਰੁਪਈਆ ਲੈਸ ਕਰ ਦੇਣਗੇ। ਅੱਗੇ ਹੈਗਾ 735 92 93 ਮਾਡਲ ਆ, 90 ਦੇ ਤਿੰਨ ਤੇ ਇੰਜਣ 735 93 ਮਾਡਲ ਆ, 90 ਪੈਸੇ ਟਾਇਰ ਆ ਇਹਦੇ ਚਾਰੇ ਹੀ ਤੇ ਇੰਜਣ ਗੇਅਰ ਲਿਫਟ ਦਾ ਓਕੇ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ। ਤੇ 1900 ਤੇ ਕੋਕਾ ਪੀਸ ਟਰੈਕਟਰ ਆ, 1993 ਮਾਡਲ ਆ ਤੇ ਰੰਗ ਪੇਂਟ ਦਾ ਸਾਰਾ ਵਧੀਆ ਪਿਆ, ਮਰਗਾੜ ਚੁਗਾੜ ਕਿਤੋਂ ਗਲੇ ਨਹੀਂ ਤੇ ਚਾਰੇ ਟਾਇਰ 90 ਪੈਸੇ ਇਹਦੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ ਤੇ ਕਾਗਜ਼ ਪੱਤਰਾਂ ਦਾ ਟਰੈਕਟਰ ਓਕੇ ਆ ਜਮਾਂ, ਪੇਪਰ ਕਲੀਅਰ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ video like, share, comment, channel follow ਕਰ ਦਿਓ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 1,25,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। 1,25,000 ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਹੋਰ ਵੀ ਤੁਹਾਨੂੰ ਜਾਣਕਾਰੀ ਲੈ ਸਕਦੇ।